ਇੱਕ ਅਜਿਹਾ ਸ਼ਖਸ ਜੋ ਹੈ ਰੂਸ ਦਾ ਟਾਰਗੇਟ ਨੰਬਰ 1। ਉਹ ਰਾਸ਼ਟਰਪਤੀ ਜਿਸ ਨੇ ਅਮਰੀਕਾ ਦੀ ਮਦਦ ਦੀ ਪੇਸ਼ਕਸ਼ ਨੂੰ ਠੁਕਰਾ ਦਿੱਤਾ ਅਤੇ ਇਹ ਕਿਹਾ ਕਿ "I need ammunition, not a ride." ਆਪਣੇ ਤੋਂ ਕਈ ਗੁਣਾ ਵੱਡੇ, ਤਾਕਤਵਰ ਅਤੇ ਖਤਰਨਾਕ ਮੁਲਕ ਰੂਸ ਦੀ ਨੱਕ ਵਿੱਚ ਦਮ ਕਰ ਦਿੱਤਾ। ਰੂਸ ਦੇ ਰਾਸ਼ਟਰਪਤੀ ਨੂੰ ਗਲ ਲਾਉਂਦੇ ਹੋਏ ਭਾਰਤ ਦੇ ਪ੍ਰਧਾਨ ਮੰਤਰੀ ਮੋਦੀ ਨੂੰ ਸੁਣਾਈਆਂ ਖਰੀਆਂ ਖਰੀਆਂ। ਅਜਿਹਾ ਆਗੂ ਜਿਸ ਦੀ ਤਸਵੀਰ ਲੋਕ ਆਪਣੀ ਟੀ-ਸ਼ਰਟ ਤੇ ਛਪਵਾਉਂਦੇ ਨੇ। ਉਹ ਕਾਮੇਡੀਅਨ ਜਿਸ ਨੇ ਪੜ੍ਹਾਈ ਤਾਂ ਕਾਨੂੰਨ ਦੀ ਕੀਤੀ, ਪਰ ਬਣ ਗਿਆ ਸਿਆਸਤਦਾਨ। ਕਿੱਸਾ ਸਿਆਸਤ ਦਾ ਵਿੱਚ ਅਸੀਂ ਗੱਲ ਕਰਾਂਗੇ Ukraine ਦੇ ਰਾਸ਼ਟਰਪਤੀ Volodymyr Zelensky ਦੇ ਬਾਰੇ। ਮੈਂ ਹਾਂ ਦਲੀਪ ਸਿੰਘ। ਸਟੇਜ ਤੇ ਅਤੇ ਆਪਣੇ ਟੀਵੀ ਡਰਾਮਿਆਂ ਦੇ ਜ਼ਰੀਏ ਲੋਕਾਂ ਨੂੰ ਹਸਾਉਣ ਵਿੱਚ ਮਾਹਿਰ ਕਾਮੇਡੀਅਨ ਨੂੰ ਕਦੇ ਅੰਦਾਜ਼ਾ ਨਹੀਂ ਸੀ ਕਿ ਇੱਕ ਟੀਵੀ ਸ਼ੋਅ ਵਿੱਚ ਨਿਭਾਇਆ ਗਿਆ ਕਿਰਦਾਰ 4 ਸਾਲ ਬਾਅਦ ਹਕੀਕਤ ਵਿੱਚ ਤਬਦੀਲ ਹੋ ਜਾਏਗਾ। ਕਿਰਦਾਰ ਸੀ ਮੁਲਕ ਦੇ ਰਾਸ਼ਟਰਪਤੀ ਦਾ। Volodymyr Zelensky ਸਾਲ 2019 ਵਿੱਚ Ukraine ਦੇ ਰਾਸ਼ਟਰਪਤੀ ਚੁਣੇ ਗਏ ਸੀ। ਉਸ ਤੋਂ ਪਹਿਲਾਂ ਸਾਲ 2015 ਵਿੱਚ ਉਹਨਾਂ ਦਾ ਇੱਕ ਟੀਵੀ ਸ਼ੋਅ ਆਇਆ ਜਿਸ ਦਾ ਨਾਂ ਸੀ Servant of the People. ਇਹ ਚੱਲਣ ਵਾਲੇ ਆਗੂਆਂ ਨਾਲ ਲੜਦਾ ਹੈ। ਸੋਸ਼ਲ ਮੀਡੀਆ ਦੀ ਤਾਕਤ ਅਜਿਹੀ ਕਿ ਹਰ ਪਾਸੇ ਜ਼ੇਲੈਂਸਕੀ ਦੀ ਚਰਚਾ ਹੋਣ ਲੱਗੀ। ਮੌਕੇ ਦੀ ਨਜ਼ਾਕਤ ਨੂੰ ਦੇਖਦੇ ਹੋਏ ਜ਼ੇਲੈਂਸਕੀ ਵੀ ਚੋਣ ਮੈਦਾਨ ਵਿੱਚ ਕੁੱਦ ਪਏ। ਜ਼ੇਲੈਂਸਕੀ ਨੂੰ 73% ਵੋਟਾਂ ਮਿਲੀਆਂ ਅਤੇ ਉਹਨਾਂ ਦੀ ਪਾਰਟੀ ਨੇ ਇਤਿਹਾਸਕ ਜਿੱਤ ਦਰਜ ਕੀਤੀ।
ਵਕਾਲਤ ਦੀ ਪੜ੍ਹਾਈ ਕਰੇ। ਜ਼ੇਲੈਂਸਕੀ ਨੇ ਗੱਲ ਮੰਨ ਲਈ, ਵਕੀਲ ਬਣੇ, ਲਾਇਸੈਂਸ ਹਾਸਲ ਕੀਤਾ, ਪਰ ਮਨ ਕਾਮੇਡੀ ਅਤੇ ਐਕਟਿੰਗ ਵਿੱਚ ਲੱਗਦਾ ਸੀ। ਇਸ ਲਈ ਸਭ ਕੁਝ ਛੱਡ ਕੇ ਅਦਾਕਾਰੀ ਦੀ ਦੁਨੀਆ ਵਿੱਚ ਚਲੇ ਗਏ। ਉੱਥੇ ਵੀ ਹਿੱਟ ਰਹੇ। ਪਰ ਜ਼ੇਲੈਂਸਕੀ ਨੇ ਇਹ ਨਹੀਂ ਸੋਚਿਆ ਹੋਵੇਗਾ ਕਿ ਕਿਸਮਤ ਅਜਿਹੀ ਘੁੰਮੇਗੀ ਕਿ ਜ਼ਿੰਦਗੀ ਬਦਲ ਕੇ ਰੱਖ ਦੇਗੀ। ਰਾਸ਼ਟਰਪਤੀ ਬਣਨ ਤੋਂ ਬਾਅਦ ਮੁਸ਼ਕਿਲ ਨਾਲ 3 ਸਾਲ ਹੀ ਬੀਤੇ ਸਨ ਕਿ ਜ਼ੇਲੈਂਸਕੀ ਦੇ ਸਾਹਮਣੇ ਅਜਿਹੀ ਚੁਣੌਤੀ ਆ ਖੜੀ ਹੋਈ ਕਿ ਉਹਨਾਂ ਨੂੰ ਸਮਝ ਨਹੀਂ ਆਇਆ ਕਿ ਕੀਤਾ ਕੀ ਜਾਵੇ। ਲੰਬੇ ਸਮੇਂ ਤੋਂ ਰੂਸ Ukraine ਦੇ ਵਿਚਾਲੇ ਤਕਰਾਰ ਜਾਰੀ ਸੀ। ਰੂਸ ਦਾ ਤਰਕ ਹੈ ਕਿ ਕਦੇ ਸੋਵੀਅਤ ਯੂਨੀਅਨ ਦਾ ਹਿੱਸਾ ਰਿਹਾ Ukraine ਮੁਲਕ ਤਾਂ ਸੀ ਹੀ ਨਹੀਂ। ਰੂਸ Ukraine ਦੇ ਯੂਰਪੀਅਨ ਯੂਨੀਅਨ, ਨੈਟੋ ਅਤੇ ਹੋਰ ਯੂਰਪੀ ਸੰਸਥਾਵਾਂ ਦੇ ਨੇੜੇ ਹੋਣ ਦੇ ਕਾਰਨ ਵਿਰੋਧ ਕਰਦਾ ਰਿਹਾ ਹੈ। ਰੂਸ Ukraine ਤੇ ਪੱਛਮੀ ਮੁਲਕਾਂ ਦੀ ਕਠਪੁਤਲੀ ਬਣਨ ਦਾ ਵੀ ਇਲਜ਼ਾਮ ਲਾਉਂਦਾ ਹੈ। ਕਈ ਵਾਰ ਦੋਹਾਂ ਮੁਲਕਾਂ ਦੇ ਵਿਚਾਲੇ ਤਣਾਅ ਵਧਿਆ, ਸਰਹੱਦ ਤੇ ਕਈ ਵਾਰ ਟਕਰਾਅ ਹੋਇਆ, ਪਰ ਹਾਲਾਤ ਫਰਵਰੀ 2022 ਤੱਕ ਆਉਂਦੇ ਆਉਂਦੇ ਇੰਨੇ ਖਰਾਬ ਹੋਏ ਕਿ ਅਚਾਨਕ ਰੂਸ ਦੇ ਰਾਸ਼ਟਰਪਤੀ Vladimir Putin ਕੈਮਰੇ ਤੇ ਆਏ। ਦਿਨ ਸੀ 24 ਫਰਵਰੀ 2022। ਪੁਤਿਨ ਨੇ ਕਿਹਾ ਕਿ ਅਸੀਂ Ukraine ਵਿੱਚ ਸਪੈਸ਼ਲ ਮਿਲਟਰੀ ਆਪਰੇਸ਼ਨ ਚਲਾਉਣ ਜਾ ਰਹੇ ਹਾਂ। Ukraine ਦੇ ਬਾਰਡਰ ਤੇ ਰੂਸ ਦੀ ਮਿਲਟਰੀ ਸਰਗਰਮ ਹੋ ਗਈ। ਅਜਿਹਾ ਲੱਗਾ ਕਿ ਆਉਣ ਵਾਲੇ ਕੁਝ ਘੰਟਿਆਂ ਵਿੱਚ Ukraine ਤੇ ਰੂਸ ਕਬਜ਼ਾ ਕਰ ਲਏਗਾ। ਸਵਾਲ ਉੱਠੇ ਕਿ ਹੁਣ ਕੀ ਕਾਮੇਡੀਅਨ ਤੋਂ ਰਾਸ਼ਟਰਪਤੀ ਬਣੇ ਜ਼ੇਲੈਂਸਕੀ ਟਿਕ ਸਕਣਗੇ? ਪੁਤਿਨ ਦੇ ਐਲਾਨ ਤੋਂ ਬਾਅਦ ਜ਼ੇਲੈਂਸਕੀ ਕਈ ਘੰਟਿਆਂ ਤੱਕ ਦਿਖਾਈ ਨਹੀਂ ਦਿੱਤੇ। ਸਵਾਲ ਉੱਠਣ ਲੱਗੇ ਕਿ ਜ਼ੇਲੈਂਸਕੀ ਕਿੱਥੇ ਨੇ? ਇਹ ਵੀ ਕਿਹਾ ਜਾਣ ਲੱਗਿਆ ਕਿ ਜ਼ੇਲੈਂਸਕੀ ਮੁਲਕ ਛੱਡ ਕੇ ਭੱਜ ਗਏ। ਪਰ ਅਚਾਨਕ ਅਗਲੇ ਦਿਨ ਇੱਕ ਸੈਲਫੀ ਵੀਡੀਓ ਜਾਰੀ ਹੋਈ, ਜਿਸ ਵਿੱਚ Ukraine ਦੀ ਰਾਜਧਾਨੀ ਕੀਏਵ ਵਿੱਚ ਖੜੇ ਹੋ ਕੇ ਜ਼ੇਲੈਂਸਕੀ ਨੇ ਸੰਦੇਸ਼ ਦਿੱਤਾ।
Будемо захищати нашу державу, тому що наша зброя – це наша правда. Наша правда в тому, що це наша земля, наша країна, наші діти. І ми все це будемо захищати. Ось і все. Ось це і є те, що я хотів вам сказати. Слава Україні!
ਉਹਨਾਂ ਕਿਹਾ, ਮੈਂ ਕਿਤੇ ਨਹੀਂ ਗਿਆ, Ukraine ਰੂਸ ਦਾ ਮੁਕਾਬਲਾ ਕਰੇਗਾ। ਇਸ ਸਾਰੀ ਘਟਨਾ ਤੇ ਅਮਰੀਕਾ ਦੀ ਤਿੱਖੀ ਨਜ਼ਰ ਸੀ। ਅਮਰੀਕਾ ਨੇ ਜ਼ੇਲੈਂਸਕੀ ਨੂੰ ਆਫਰ ਦਿੱਤਾ ਕਿ ਜੇਕਰ ਜ਼ੇਲੈਂਸਕੀ ਚਾਹਣ ਤਾਂ ਆਪਣੇ ਪਰਿਵਾਰ ਦੇ ਨਾਲ Ukraine ਤੋਂ ਬਾਹਰ ਨਿਕਲ ਸਕਦੇ ਨੇ, ਅਮਰੀਕਾ ਉਹਨਾਂ ਦਾ ਰੈਸਕਿਊ ਕਰੇਗਾ।
Zelensky ਨੇ ਆਪਣੇ ਟੌਪ ਕਮਾਂਡਰਸ ਦੇ ਨਾਲ ਇੱਕ ਹੋਰ ਸੈਲਫੀ ਵੀਡੀਓ ਅਪਲੋਡ ਕੀਤਾ ਅਤੇ ਕਿਹਾ, "I need ammunition, not a ride." ਮਤਲਬ ਮੈਂ ਭੱਜਣਾ ਨਹੀਂ ਹੈ, ਮੈਨੂੰ ਤੁਸੀਂ ਹਥਿਆਰ ਦਿਓ। ਰੂਸ Ukraine ਵੱਲ ਵਧ ਰਿਹਾ ਸੀ। ਦੁਨੀਆ ਨੂੰ ਜਾਣਨ ਸਮਝਣ ਵਾਲੇ ਕਹਿ ਰਹੇ ਸੀ ਕਿ ਜਲਦੀ ਹੀ ਰੂਸ Ukraine ਦਾ ਨਾਮੋ ਨਿਸ਼ਾਨ ਮਿਟਾ ਦੇਗਾ, ਪਰ ਇੱਥੇ ਹੀ ਪੂਰੀ ਦੁਨੀਆ ਦੇ ਅੰਦਾਜ਼ੇ ਫੇਲ ਹੋ ਗਏ। ਸਟੇਜ ਤੇ ਸੂਟ ਬੂਟ ਪਾ ਕੇ ਹਾਸੀਆਂ ਖੇਡੀਆਂ ਕਰਨ ਵਾਲਾ ਸ਼ਖਸ ਆਪਣੇ ਮੁਲਕ ਤੇ ਆਏ ਸੰਕਟ ਦੀ ਵਜ੍ਹਾ ਨਾਲ ਬਿਲਕੁਲ ਬਦਲ ਚੁੱਕਾ ਸੀ। Zelensky ਅਕਸਰ ਮਿਲਟਰੀ ਗ੍ਰੀਨ ਟੀ-ਸ਼ਰਟ ਵਿੱਚ ਨਜ਼ਰ ਆਉਣ ਲੱਗੇ। ਚਿਹਰੇ ਤੇ ਮੁਸਕਰਾਹਟ ਦੀ ਥਾਂ ਗੰਭੀਰਤਾ ਦਿਖਾਈ ਦੇਣ ਲੱਗੀ। ਆਪਣੇ ਸੁਨੇਹੇ ਲੋਕਾਂ ਤੱਕ ਸੈਲਫੀ ਵੀਡੀਓ ਦੇ ਜ਼ਰੀਏ ਭੇਜਣ ਲੱਗੇ। Ukraine ਦੇ ਸ਼ਹਿਰਾਂ ਤੇ ਰੂਸੀ ਮਿਜ਼ਾਈਲਾਂ ਦੇ ਹਮਲੇ ਲਗਾਤਾਰ ਵਧ ਰਹੇ ਸੀ। ਲੋਕ ਬੰਕਰਾਂ ਵਿੱਚ ਲੁੱਕ ਕੇ ਜਾਨ ਬਚਾਉਣ ਲੱਗੇ। Ukraine ਵਿੱਚ ਜ਼ਿਆਦਾਤਰ ਘਰਾਂ ਵਿੱਚ ਬੰਕਰ ਬਣੇ ਹੋਏ ਨੇ। ਜਿੰਨੇ ਰੂਸ ਦੇ ਹਮਲੇ ਵਧ ਰਹੇ ਸੀ, Zelensky ਉਨੀ ਹੀ ਤਾਕਤ ਨਾਲ ਪੂਰੀ ਦੁਨੀਆ ਤੋਂ ਸਮਰਥਨ ਮੰਗ ਰਹੇ ਸੀ। ਯੂਰਪੀਅਨ ਯੂਨੀਅਨ ਹੋਵੇ ਜਾਂ ਅਮਰੀਕਾ, Zelensky ਨੇ ਹਰ ਥਾਂ ਤੋਂ ਮੰਗਿਆ ਤਾਂ ਸਿਰਫ ਸਪੋਰਟ, ਪਰ ਆਪਣਾ ਮੁਲਕ ਛੱਡ ਕੇ ਨਹੀਂ ਭੱਜੇ। ਇਸ ਸੰਘਰਸ਼ ਵਿੱਚ ਉਹਨਾਂ ਦੇ ਨਾਲ ਜੋ ਮਜ਼ਬੂਤੀ ਨਾਲ ਖੜੀ ਰਹੀ, ਉਹ ਹੈ Zelensky ਦੀ ਪਤਨੀ Olena Zelenska। ਮਿਲਟਰੀ ਦੇ ਬੰਕਰ ਤੋਂ ਲੈ ਕੇ ਬਾਰਡਰ ਤੇ ਆਪਣੇ ਸੈਨਿਕਾਂ ਦਾ ਸਾਥ ਦੇਣ ਵਾਲੇ Zelensky ਦੀ ਪਤਨੀ ਆਪਣੇ ਦੋਹਾਂ ਬੱਚਿਆਂ ਨੂੰ ਮਿਜ਼ਾਈਲਾਂ ਦੇ ਹਮਲਿਆਂ ਤੋਂ ਬਚਾਉਂਦੇ ਹੋਏ ਘਰ ਵਿੱਚ ਕੈਦ ਨਹੀਂ ਰਹੀ। ਸਰਹੱਦ ਤੇ ਫੌਜ ਵਿੱਚ ਹਜ਼ਾਰਾਂ ਔਰਤਾਂ ਵਰਦੀ ਪਾ ਕੇ ਰੂਸੀ ਫੌਜ ਦਾ ਮੁਕਾਬਲਾ ਕਰ ਰਹੀਆਂ ਸਨ, ਤਾਂ Olena Zelenska America ਸਮੇਤ ਕਈ ਮੁਲਕਾਂ ਦੇ ਯਾਤਰਾ ਤੇ ਸੀ, ਆਪਣੇ ਮੁਲਕ ਦੇ ਲਈ ਮਦਦ ਮੰਗਣ ਦੇ ਲਈ। Zelensky ਅਤੇ ਉਹਨਾਂ ਦੀ ਪਤਨੀ ਦੀਆਂ ਕੋਸ਼ਿਸ਼ਾਂ ਰੰਗ ਲਿਆਈਆਂ ਅਤੇ Ukraine ਨੂੰ ਕਈ ਮੁਲਕਾਂ ਤੋਂ ਮਦਦ ਮਿਲਣ ਲੱਗੀ। ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਨੇ Vladimir Putin ਦੇ ਖਿਲਾਫ ਅਰੈਸਟ ਵਾਰੰਟ ਤੱਕ ਜਾਰੀ ਕਰ ਦਿੱਤਾ। ਚਾਲ ਚੱਲੀ। Ukraine ਅਤੇ ਰੂਸ ਦੋਵੇਂ ਦੁਨੀਆ ਦੇ ਵੱਡੇ ਕਣਕ ਦੇ ਉਤਪਾਦਕ ਮੁਲਕ ਨੇ। ਰੂਸ ਨੇ ਬਲੈਕ ਸੀ ਵਿੱਚ Ukraine ਦੇ ਬੰਦਰਗਾਹਾਂ ਦੀ ਨਾਕੇਬੰਦੀ ਕਰ ਦਿੱਤੀ।
ਇੰਨੇ ਲੰਬੇ ਸੰਘਰਸ਼ ਤੋਂ ਬਾਅਦ ਤਾਂ ਇਹ ਵੀ ਕਿਹਾ ਜਾਣ ਲੱਗਾ ਕਿ ਰੂਸ ਨੇ ਪੰਗਾ ਲੈ ਕੇ ਗਲਤੀ ਕਰ ਦਿੱਤੀ ਹੈ, ਰੂਸ ਦੀ ਫੌਜ ਥੱਕ ਚੁੱਕੀ ਹੈ। ਇਸ ਜੰਗ ਵਿੱਚ ਬ੍ਰਿਟੇਨ ਦੀ ਡਿਫੈਂਸ ਮਿਨਿਸਟਰੀ ਨੇ ਅੰਦਾਜ਼ਾ ਲਗਾਇਆ ਕਿ ਰੂਸ ਦੇ ਕੁੱਲ ਕਰੀਬ 3.5 ਲੱਖ ਸੈਨਿਕ ਮਾਰੇ ਗਏ ਜਾਂ ਜ਼ਖਮੀ ਹੋਏ, ਪਰ ਕਦੇ ਰੂਸ ਵੱਲੋਂ ਕੋਈ ਅੰਕੜਾ ਜਾਰੀ ਨਹੀਂ ਹੋਇਆ। ਕਈ ਅੰਦਾਜ਼ੇ ਲਗਾਏ ਗਏ ਕਿ ਰੂਸ ਵਿੱਚ ਕਰੀਬ 50,000 ਰੂਸੀ ਸੈਨਿਕਾਂ ਦੀਆਂ ਕਬਰਾਂ ਗਿਣੀਆਂ ਗਈਆਂ ਨੇ, ਪਰ ਅਧਿਕਾਰਕ ਅੰਕੜੇ ਸਾਹਮਣੇ ਨਹੀਂ ਆਏ। ਅਮਰੀਕਾ ਦਾਅਵਾ ਕਰਦਾ ਹੈ ਕਿ ਬਹੁਤ ਜ਼ਿਆਦਾ ਨਿਰਾਸ਼ਾ ਹੋਈ ਹੈ ਕਿ ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਦੇ ਆਗੂ ਨੂੰ ਦੁਨੀਆ ਦੇ ਸਭ ਤੋਂ ਵੱਡੇ ਖੂਨੀ ਅਪਰਾਧੀ ਨੂੰ ਗਲ ਲਾਉਂਦੇ ਦੇਖਣਾ, ਇਹ ਸ਼ਾਂਤੀ ਦੀਆਂ ਕੋਸ਼ਿਸ਼ਾਂ ਦੇ ਲਈ ਵੱਡਾ ਝਟਕਾ ਹੈ। ਰੂਸ ਦੇ ਖਿਲਾਫ ਯੂਰਪੀਅਨ ਯੂਨੀਅਨ ਅਤੇ ਅਮਰੀਕਾ ਦੀ ਮਦਦ ਨਾਲ Ukraine ਹੁਣ ਵੀ ਡਟਿਆ ਹੋਇਆ ਹੈ, ਪਰ ਇੱਕ ਗੱਲ ਤਾਂ ਤੈਅ ਹੈ ਕਿ ਰੂਸ ਵਰਗੇ ਤਾਕਤਵਰ ਦੇਸ਼ ਦੇ ਸਾਹਮਣੇ ਟਿਕੇ ਰਹਿਣਾ ਆਪਣੇ ਆਪ ਵਿੱਚ ਵੱਡੀ ਗੱਲ ਹੈ। ਇੱਕ ਕਾਮੇਡੀਅਨ ਕਹਿ ਕੇ ਜ਼ੈਲੈਂਸਕੀ ਤੇ ਹੱਸਣ ਵਾਲੇ ਲੋਕ ਹੁਣ ਉਹਨਾਂ ਨੂੰ ਗੰਭੀਰਤਾ ਨਾਲ ਲੈਂਦੇ ਨੇ।